ਪੰਜਾਬ ਪੁਲਿਸ ਨੇ ਲੋਕਾਂ ਦੀ ਸੜਕ ਤੇ ਸੁਰੱਖਿਆ ਲਈ ਚੁੱਕਿਆ ਵੱਡਾ ਕਦਮ। ਐਕਸੀਡੈਂਟ ਵਾਲੀਆਂ ਥਾਵਾਂ ਨੂੰ ਮੈਪ ਤੇ ਦਿਖਾਉਣ ਵਾਲਾ ਪਹਿਲਾ ਸੂਬਾ ਬਣਿਆ ਪੰਜਾਬ। ਹੁਣ ਸੜਕਾਂ ਤੇ ਬਲੈਕ ਐਂਡ ਬਲਾਈਂਡ ਸਪੌਟਸ the alert ਤੁਹਾਨੂੰ ਮੈਪ ਤੇ ਪੰਜਾਬੀ 'ਚ ਮਿਲੇਗਾ। ਪੰਜਾਬ ਪੁਲਿਸ ਹਮੇਸ਼ਾ ਲੋਕਾਂ ਦੀ ਸੜਕ ਸੁਰੱਖਿਆ ਲਈ ਅਹਿਮ ਕਦਮ ਚੱਕਦੀ ਆਈ ਹੈ, ਜਿਸ ਦੇ ਚੱਲਦਿਆਂ ਹੁਣ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ, ਜਿਸ ਨਾਲ ਮੈਪ ਤੇ ਹੁਣ ਐਕਸੀਡੈਂਟ ਦੀਆਂ ਥਾਵਾਂ ਦਾ ਅਲਰਟ ਤੁਹਾਨੂੰ ਮਿਲੇਗਾ। ਬਲੈਕ ਐਂਡ ਬਲਾਈਂਡ ਸਪੌਟਸ ਬਾਰੇ ਮੈਪ ਮਾਈ ਇੰਡੀਆ ਐਪ ਤੇ ਰੀਅਲ ਟਾਈਮ ਟ੍ਰੈਫਿਕ ਅਪਡੇਟਾਂ ਅਤੇ ਚੇਤਾਵਨੀ ਲਈ ਪੰਜਾਬ ਪੁਲਿਸ ਨੇ ਮੈਪ ਮਾਈ ਇੰਡੀਆ ਨਾਲ ਟੀਮ ਅਪ ਕੀਤਾ ਹੈ। ਐਕਸੀਡੈਂਟ ਦੇ ਖੇਤਰਾਂ ਦੇ ਨੇੜੇ ਪੰਜਾਬੀ 'ਚ voice alert black and blind spot ਦੱਸ ਕੇ ਤੁਹਾਨੂੰ ਅਲਰਟ ਮਿਲੇਗਾ, ਜਿਸ ਨਾਲ ਤੁਸੀਂ ਚੁਕੰਨੇ ਹੋ ਕੇ ਡਰਾਈਵ ਕਰ ਸਕੋਗੇ ਤੇ ਦੁਰਘਟਨਾ ਤੋਂ ਬਚਿਆ ਜਾ ਸਕਦਾ ਹੈ। ਇਸ ਨਾਲ ਪੰਜਾਬ ਨੂੰ ਦੁਰਘਟਨਾ ਦੇ ਖਤਰੇ ਵਾਲੇ ਸਥਾਨਾਂ ਦਾ ਨਕਸ਼ਾ ਬਣਾਉਣ ਵਾਲੇ ਪਹਿਲੇ ਸੂਬੇ ਵਜੋਂ ਚਿੰਨ੍ਹਿਤ ਕੀਤਾ ਗਿਆ ਹੈ। ਬਲੈਕ ਐਂਡ ਬਲਾਈਂਡ ਸਪੌਟਸ ਦਾ ਮਤਲਬ ਇਹ ਹੈ ਕਿ ਜਿੱਥੇ ਪਹਿਲਾਂ ਕਾਫੀ ਐਕਸੀਡੈਂਟ ਵਾਪਰੇ ਹੋਣ, ਉਸ ਜਗ੍ਹਾ ਦਾ ਅਲਰਟ ਹੁਣ ਤੁਹਾਨੂੰ ਮਿਲੇਗਾ। ਤੁਸੀਂ ਵੀ ਦੇਖੋ ਕਿ ਕਿਸ ਤਰੀਕੇ ਨਾਲ ਤੁਹਾਨੂੰ ਇਹ ਅਲਰਟ ਆਏਗਾ।
ਬਲਾਈਂਡ ਸਪੌਟ 100 ਮੀਟਰ ਦੀ ਦੂਰੀ 'ਤੇ ਹੈ।
ਦੱਸ ਦਈਏ ਕਿ ਰੋਡ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਮੈਪ ਮਾਈ ਇੰਡੀਆ ਐਪ ਨਾਲ ਇਹ ਕਰਾਰ ਕੀਤਾ ਗਿਆ ਹੈ, ਜੋ ਕਿ ਪੰਜਾਬ ਪੁਲਿਸ ਦਾ ਸ਼ਲਾਘਾਯੋਗ ਕਦਮ ਹੈ ਤੇ ਇਸ ਨਾਲ ਪੰਜਾਬ 'ਚ ਡਰਾਈਵ ਕਰਦੇ ਸਮੇਂ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਏਗਾ ਕਿ ਕਿੱਥੇ-ਕਿੱਥੇ ਦੁਰਘਟਨਾਗ੍ਰਸਤ ਖੇਤਰ ਹੈ ਤੇ ਕਿੰਨਾ ਕੁ ਏਰੀਆ ਹੈ, ਜਿਸ ਨਾਲ ਹੁਣ ਸੜਕਾਂ ਤੇ ਹੁੰਦੀਆਂ ਕਈ ਦੁਰਘਟਨਾਵਾਂ ਜਾਂ ਐਕਸੀਡੈਂਟਾਂ ਤੋਂ ਲੋਕਾਂ ਦਾ ਬਚਾਅ ਹੋਏਗਾ। ਤੁਹਾਨੂੰ ਪੰਜਾਬ ਪੁਲਿਸ ਦਾ ਇਹ ਕਦਮ ਕਿਵੇਂ ਲੱਗਿਆ? ਤੁਸੀਂ ਆਪਣੇ ਵਿਚਾਰ ਸਾਡੇ ਨਾਲ ਕਮੈਂਟ ਬਾਕਸ 'ਚ ਸਾਂਝੇ ਕਰ ਸਕਦੇ ਹੋ।